ਲਓ ਜੀ, ਅੱਜ ਬੀਜੇਪੀ ਦੇ ਪ੍ਰਧਾਨ ਜੇਪੀ ਨੱਡਾ ਨੇ ਕੰਗਣਾ ਨੂੰ ਤਲਬ ਕਰ ਲਿਆ, ਕੰਗਣਾ ਨੂੰ ਬੁਲਾ ਲਿਆ, ਕਿਉਂਕਿ ਕੰਗਣਾ ਨੇ ਬੀਜੇਪੀ ਨੂੰ ਫਸਾ ਕੇ ਰੱਖ ਦਿੱਤਾ ਕਸੂਤੀ। ਕੰਗਣਾ ਬੀਜੇਪੀ ਦੀ ਫੱਟੀ ਪੋਚ ਰਹੀ ਹੈ। ਕੰਗਣਾ ਮੋਦੀ ਹੋਰਾਂ ਦੀ ਵੀ ਬੋਲਤੀ ਬੰਦ ਕਰ ਰਹੀ ਹੈ। ਸਿਰ ਤੇ ਇਲੈਕਸ਼ਨ ਨੇ, ਹਰਿਆਣਾ ਦੇ ਵਿੱਚ ਮਹੀਨੇ ਤੱਕ ਵੋਟਾਂ ਨੇ ਤੇ ਕੰਗਣਾ ਕਿਸਾਨਾਂ ਦੇ ਖਿਲਾਫ ਤੇ ਲੋਕਾਂ ਦੇ ਖਿਲਾਫ ਜਿਹੜਾ ਜ਼ਹਿਰ ਉਗਲ ਰਹੀ ਹੈ, ਉਹ ਹੁਣ ਬੀਜੇਪੀ ਨੂੰ ਵੀ ਬਰਦਾਸ਼ਤ ਨਹੀਂ ਰਹਿ ਗਿਆ। ਇਸੇ ਕਰਕੇ ਬੀਜੇਪੀ ਦੇ ਪੂਰੇ ਦੇਸ਼ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਕੰਗਣਾ ਨੂੰ ਤਲਬ ਕਰ ਲਿਆ ਔਰ ਅੱਜ 7 ਵਜੇ ਕੰਗਣਾ ਨੂੰ ਬੁਲਾਇਆ ਕਿ ਪੇਸ਼ ਹੋ ਤੇ ਆ ਕੇ ਦੱਸ ਕਿ ਤੂੰ ਲਗਾਤਾਰ ਇਸ ਤਰ੍ਹਾਂ ਕਿਉਂ ਬੋਲ ਰਹੀ ਹੈ, ਤੇਰੀ ਕੀ ਮਜਬੂਰੀ ਹੈ। ਪਰ ਜਿੱਥੇ ਬੀਜੇਪੀ ਨੇ ਕੱਲ੍ਹ ਵੀ ਕੰਗਣਾ ਨੂੰ ਇੱਕ ਚਿੱਠੀ ਜਾਰੀ ਕਰਕੇ ਵਰਜਿਆ ਸੀ ਕਿ ਇਹ ਤੂੰ ਗਲਤ ਕਰ ਰਹੀ ਹੈ, ਔਰ ਬੀਜੇਪੀ ਨੇ ਪੂਰੇ ਦੇਸ਼ ਦੇ ਅੱਗੇ ਇਹ ਗੱਲ ਰੱਖੀ ਸੀ ਕਿ ਅਸੀਂ ਕੰਗਣਾ ਦੇ ਬਿਆਨਾਂ ਨਾਲ ਸਹਿਮਤ ਨਹੀਂ, ਇਹ ਉਹਦੇ ਨਿੱਜੀ ਬਿਆਨ ਨੇ ਔਰ ਸਾਨੂੰ ਉਹਦੇ ਬਿਆਨ ਠੀਕ ਨਹੀਂ ਲੱਗ ਰਹੇ। ਉਸ ਤੋਂ ਬਾਅਦ ਪੂਰੇ ਦੇਸ਼ 'ਚ ਵੱਡੀ ਗਿਣਤੀ ਲੋਕਾਂ ਨੇ ਮੰਗ ਉਠਾਈ ਸੀ ਕਿ ਜੇਕਰ ਬੀਜੇਪੀ ਕੰਗਣਾ ਦੇ ਬਿਆਨਾਂ ਨਾਲ ਸਹਿਮਤ ਨਹੀਂ ਤੇ ਫਿਰ ਕੰਗਣਾ ਤੇ ਕਾਰਵਾਈ ਕਰੇ, ਫਿਰ ਕੰਗਣਾ ਨੂੰ ਜਾਂ ਤਾਂ ਪਾਰਟੀ ਚੋਂ ਕੱਢੇ ਤੇ ਜਾਂ ਫਿਰ ਕੰਗਣਾ ਤੋਂ ਮਾਫੀ ਮੰਗਾਈ ਜਾਵੇ ਕਿਸਾਨਾਂ ਤੋਂ, ਪੰਜਾਬੀਆਂ ਤੋਂ ਤੇ ਆਮ ਲੋਕਾਂ ਤੋਂ। ਔਰ ਇਹ ਗੱਲ ਜਿੱਥੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਹੀ, ਜਿੱਥੇ ਐਮਪੀ ਬਣੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਵੀ ਇਹ ਗੱਲ ਕਹੀ। ਉਹਨਾਂ ਦੋਨਾਂ ਨੇ ਸੇਮ ਗੱਲ ਆਖੀ ਕਿ ਜੇ ਬੀਜੇਪੀ ਕੰਗਣਾ ਤੇ ਕਾਰਵਾਈ ਕਰਨਾ ਚਾਹੁੰਦੀ ਹੈ ਜਾਂ ਕੰਗਣਾ ਦੇ ਬਿਆਨਾਂ ਨਾਲ ਬੀਜੇਪੀ ਸਹਿਮਤ ਨਹੀਂ, ਤਾਂ ਫਿਰ ਕੰਗਣਾ ਤੇ ਕਾਰਵਾਈ ਕਰੇ, ਕੰਗਣਾ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ ਜਾਂ ਫਿਰ ਕੰਗਣਾ ਮਾਫੀ ਮੰਗੇ। ਤੇ ਜੇ ਬੀਜੇਪੀ ਉਹਦੀ ਪਿੱਠ ਥਾਪੜ ਰਹੀ ਹੈ, ਜਿਵੇਂ ਕਿ ਪਹਿਲਾਂ ਲੋਕਾਂ ਨੂੰ ਲੱਗਦਾ ਹੈ, ਤਾਂ ਫਿਰ ਜਿਵੇਂ ਮਰਜ਼ੀ ਚਲਾ ਲਓ, ਫਿਰ ਸਾਨੂੰ ਕੋਈ ਇਤਰਾਜ਼ ਨਹੀਂਗਾ। ਔਰ ਇੱਥੇ ਇੱਕ ਗੱਲ ਜ਼ਿਕਰਯੋਗ ਹੈ ਕਿ ਹੁਣ ਤੱਕ ਜਿੰਨੇ ਵੀ ਬੀਜੇਪੀ ਨਾਲ ਜੁੜੇ ਵਿਅਕਤੀਆਂ ਨੇ ਕਿਸਾਨਾਂ ਬਾਰੇ ਔਰ ਘੱਟ ਗਿਣਤੀ ਭਾਈਚਾਰਿਆਂ ਬਾਰੇ ਕਈ ਕੁਝ ਬੋਲਿਆ, ਉਹਨਾਂ ਨੂੰ ਅਹੁਦੇ ਦਿੱਤੇ ਗਏ ਨੇ ਔਰ ਉਹਨਾਂ ਨੂੰ ਨਵਾਜਿਆ ਗਿਆ। ਕੰਗਣਾ ਵੀ ਪਿਛਲੇ ਲਗਭਗ 4-5 ਸਾਲ ਤੋਂ ਖਾਸ ਕਰ ਕਿਸਾਨਾਂ ਨੂੰ ਟਾਰਗੇਟ ਕਰ ਰਹੀ ਹੈ, ਪੰਜਾਬੀਆਂ ਨੂੰ ਤੇ ਪੰਜਾਬ ਨੂੰ ਵੀ ਟਾਰਗੇਟ ਕਰ ਰਹੀ ਹੈ। ਔਰ ਇਸੇ ਕਰਕੇ ਹੀ ਕਿਹਾ ਜਾ ਰਿਹਾ ਹੈ ਕਿ ਕੰਗਣਾ ਨੂੰ ਇਨਾਮ ਵਜੋਂ ਮੰਡੀ ਤੋਂ ਬੀਜੇਪੀ ਨੇ ਟਿਕਟ ਦਿੱਤੀ ਔਰ ਉੱਥੋਂ ਕੰਗਣਾ ਜਿੱਤ ਕੇ ਹੁਣ ਪਾਰਲੀਮੈਂਟ ਦੇ ਵਿੱਚ ਚਲੀ ਗਈ ਹੈ। ਰਵਨੀਤ ਬਿੱਟੂ ਜਦੋਂ ਤੱਕ ਕਿਸਾਨਾਂ ਦੇ ਹੱਕ 'ਚ ਬੋਲਦਾ ਰਿਹਾ, ਉਦੋਂ ਤੱਕ ਉਹ ਇਕੱਲਾ ਐਮਪੀ ਹੀ ਸੀ। ਤੇ ਜਦੋਂ ਹੁਣ ਰਵਨੀਤ ਬਿੱਟੂ ਬੀਜੇਪੀ 'ਚ ਜਾ ਕੇ ਕਿਸਾਨਾਂ ਦੇ ਵਿਰੋਧ 'ਚ ਬੋਲਣ ਲੱਗ ਪਿਆ, ਕਈ ਕੰਗਣਾ ਵਾਂਗ ਹੀ ਬਿੱਟੂ ਕਿਸਾਨਾਂ ਨੂੰ ਕਈ ਤਰ੍ਹਾਂ ਦੀਆਂ ਗੱਲਾਂ ਕਹਿਣ ਲੱਗ ਪਿਆ, ਤਾਂ ਹੁਣ ਰਵਨੀਤ ਬਿੱਟੂ ਨੂੰ ਲੁਧਿਆਣੇ ਤੋਂ ਹਾਰਨ ਦੇ ਬਾਵਜੂਦ ਵੀ ਬੀਜੇਪੀ ਨੇ ਕੇਂਦਰੀ ਮੰਤਰੀ ਬਣਾਤਾ ਤੇ ਹੁਣ ਰਾਜਸਥਾਨ ਤੋਂ ਰਵਨੀਤ ਬਿੱਟੂ ਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ ਗਿਆ। ਹੁਣ ਵੇਖਣਾ ਇਹ ਹੋਏਗਾ ਕਿ ਜੇ ਬੀਜੇਪੀ ਦੇ ਪ੍ਰਧਾਨ ਨੇ ਕੰਗਣਾ ਨੂੰ ਤਲਬ ਕੀਤਾ ਹੈ, ਤਾਂ ਹੁਣ ਉਹ ਕੰਗਣਾ ਨੂੰ ਕੋਈ ਕਾਰਵਾਈ ਵੀ ਕਰਦੇ ਨੇ, ਕੰਗਣਾ ਨੂੰ ਕੋਈ ਸਜ਼ਾ ਵੀ ਲਾਉਂਦੇ ਨੇ, ਜਾਂ ਸਿਰਫ ਇੱਕ ਵਿਖਾਵੇ ਦੇ ਲਈ ਕੰਗਣਾ ਨੂੰ ਤਲਬ ਕੀਤਾ ਜਾ ਰਿਹਾ ਤਾਂ ਕਿ ਕਿਸਾਨਾਂ ਦੀਆਂ ਅੱਖਾਂ ਠੰਡੀਆਂ ਕੀਤੀਆਂ ਜਾ ਸਕਣ। ਆਮ ਤੌਰ ਤੇ ਇੰਜ ਹੁੰਦਾ ਕਿ ਕਈ ਵਾਰ ਪਿੱਛੋਂ ਪਾਰਟੀ ਸ਼ਾਬਾਸ਼ ਦੇ ਰਹੀ ਹੁੰਦੀ ਆ, ਪਿੱਛੋਂ ਪਾਰਟੀ ਪਿੱਠ ਥਾਪੜ ਰਹੀ ਹੁੰਦੀ ਆ ਤੇ ਉੱਤੋਂ ਉੱਤੋਂ ਲੋਕਾਂ ਨੂੰ ਵਿਖਾਉਣ ਦੇ ਲਈ ਕਈ ਵਾਰ ਉਹ ਐਦਾਂ ਦੀਆਂ ਨਿੱਕੀਆਂ ਮੋਟੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਲੋਕਾਂ ਦੀ ਨਜ਼ਰ ਦੇ ਵਿੱਚ ਇੰਜ ਬਣਾ ਦਿੱਤੀਆਂ ਜਾਣ ਵੀ ਅਸੀਂ ਤਾਂ ਆਪ ਇਹਨੂੰ ਤਲਬ ਕਰ ਰਹੇ ਹਾਂ, ਇਹਨੂੰ ਪੁੱਛ ਰਹੇ ਹਾਂ, ਇਹਨੂੰ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਪਹਿਲਾਂ ਵੀ ਵੱਖ-ਵੱਖ ਪਾਰਟੀਆਂ ਨੇ ਵੱਖ-ਵੱਖ ਮੁੱਦਿਆਂ ਤੇ ਕਈ ਆਗੂਆਂ ਦੇ ਨਾਲ ਐਵੇਂ ਦਾ ਪਖੰਡ ਕੀਤਾ ਹੈ, ਪਰ ਹੁਣ ਜਿਸ ਤਰੀਕੇ ਦੇ ਨਾਲ ਬੀਜੇਪੀ ਨੇ ਕੰਗਣਾ ਨੂੰ ਤਲਬ ਕੀਤਾ ਹੈ, ਉਹ ਸਵੇਰ ਤੱਕ ਨਤੀਜਾ ਆਪਾਂ ਨੂੰ ਪਤਾ ਲੱਗ ਜਾਏਗਾ ਵੀ ਨਿਕਲ ਕੇ ਕੀ ਆਉਂਦਾ। ਔਰ ਅੱਜ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਜਿਹੜੇ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਅੱਗੇ ਜਾ ਕੇ ਉੱਥੇ ਤੇ ਮੰਗ ਕੀਤੀ ਆ ਵੀ ਸੁਖਬੀਰ ਬਾਦਲ, ਉਹਨੇ ਕੌਮ ਦੇ ਨਾਲ ਧਰੋਹ ਕੀਤਾ ਔਰ ਉਹਦੇ ਤੇ ਵੱਡੀ ਕਾਰਵਾਈ ਕੀਤੀ ਜਾਵੇ। ਤੇ ਨਾਲ ਹੀ ਉੱਥੇ ਪੱਤਰਕਾਰਾਂ ਦੇ ਅੱਗੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਇਹ ਵੀ ਕਿਹਾ ਬਈ ਸੁਖਬੀਰ ਬਾਦਲ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ, ਹੁਣ ਕੋਈ ਮੂੰਹ ਨਹੀਂ ਲਾਉਂਦਾ, ਲੋਕ ਵੀ ਪਿੱਛੇ ਹਟ ਗਏ ਔਰ ਸਾਰੇ ਆਗੂ ਵੀ ਇੱਕ ਇੱਕ ਕਰਕੇ ਪਿੱਛੇ ਹਟ ਰਹੇ ਨੇ। ਤੇ ਹੁਣ ਜਦੋਂ ਸੁਖਬੀਰ ਦੇ ਪੱਲੇ ਕੁਝ ਨਹੀਂ ਰਹਿ ਗਿਆ ਤਾਂ ਉਹਨੂੰ ਇੰਜ ਲੱਗਦਾ ਵੀ ਸ਼ਾਇਦ ਅੰਮ੍ਰਿਤਪਾਲ ਮੇਰਾ ਨੁਕਸਾਨ ਕਰ ਗਿਆ ਜਾਂ ਕਰ ਰਿਹਾ ਤੇ ਮੈਨੂੰ ਥੱਲੇ ਲਾ ਗਿਆ। ਇਸ ਕਰਕੇ ਸੁਖਬੀਰ ਬਾਦਲ ਅੰਮ੍ਰਿਤਪਾਲ ਨੂੰ ਟਾਰਗੇਟ ਕਰ ਰਿਹਾ ਲਗਾਤਾਰ। ਇਹ ਗੱਲ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਆਖੀ ਹੈ। ਹੁਣ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਅਗਲੀ ਗੱਲ ਅੰਮ੍ਰਿਤਪਾਲ ਦੇ ਪਿਤਾ ਨੇ ਕੰਗਣਾ ਬਾਰੇ ਬੋਲੀ ਹੈ। ਇਹ ਵੀ ਬੋਲਿਆ ਵੀ ਬੀਜੇਪੀ ਉੱਤੇ ਕਾਰਵਾਈ ਕਰੇ ਤੇ ਇਹ ਵੀ ਬੋਲਿਆ ਵੀ ਜਿਹੜੀ ਉਹਦੀ ਹੁਣ ਫਿਲਮ ਆਈ ਹੈ, ਉਹਦੇ 'ਚ ਉਹ ਟਾਰਗੇਟ ਕਰ ਰਹੀ ਹੈ ਸਾਡੇ ਭਾਈਚਾਰੇ ਨੂੰ, ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਇਹ ਫਿਲਮ ਬੈਨ ਹੋਣੀ ਚਾਹੀਦੀ ਹੈ, ਇਹਦੀ ਮੰਗ ਕੀਤੀ ਗਈ ਹੈ। ਤੇ ਬਹੁਤ ਸਾਰੇ ਲੋਕਾਂ ਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਮੰਗ ਕੀਤੀ ਹੈ ਵੀ ਇਹ ਫਿਲਮ ਜਿਹੜੀ ਆ ਇਸੇ ਤਰ੍ਹਾਂ ਨਹੀਂ ਚੱਲਣ ਦਿੱਤੀ ਜਾਣੀ ਚਾਹੀਦੀ। ਔਰ ਹੋਰ ਵੀ ਜਿਹੜੀਆਂ ਕਈ ਨਾਮੀ ਵਿਅਕਤੀ ਨੇ, ਉਹਨਾਂ ਨੇ ਇਹ ਮੰਗ ਕੀਤੀ ਹੈ ਕਿ ਕੰਗਣਾ ਦੀ ਇਹ ਫਿਲਮ ਇਸੇ ਤਰ੍ਹਾਂ ਜਿਵੇਂ ਉਹਨੇ ਬਣਾਈ ਹੈ, ਐਵੇਂ ਨਹੀਂ ਚੱਲਣ ਦਿੱਤੀ ਜਾਣੀ ਚਾਹੀਦੀ। ਇੱਥੋਂ ਤੱਕ ਕਿ ਜਦੋਂ ਕੱਲ ਬੀਜੇਪੀ ਨੇ ਕੰਗਣਾ ਦੇ ਖਿਲਾਫ ਇੱਕ ਚਿੱਠੀ ਜਾਰੀ ਕਰਕੇ ਕੰਗਣਾ ਨੂੰ ਤਾੜਨਾ ਕੀਤੀ, ਝਾੜ ਪਾਈ ਤੇ ਨਸੀਹਤ ਕੀਤੀ ਹੈ ਵੀ ਤੂੰ ਗਲਤ ਬੋਲਬਾਣੀ ਬੋਲ ਰਹੀ ਹੈ, ਇਹ ਬੰਦ ਕਰ। ਤਾਂ ਬੀਜੇਪੀ ਦੇ ਹੀ ਇੱਕ ਵੱਡੇ ਆਗੂ ਜਿਹੜਾ ਹਰਜੀਤ ਗਰੇਵਾਲ ਹੈ ਪੰਜਾਬ ਦੇ, ਉਹਨਾਂ ਨੇ ਵੀ ਇਹ ਗੱਲ ਆਖੀ ਕਿ ਜੇਕਰ ਕੰਗਣਾ ਐਦਾਂ ਬੋਲ ਰਹੀ ਹੈ ਤਾਂ ਉਹ ਹੱਦਾਂ ਪਾਰ ਕਰ ਰਹੀ ਹੈ, ਉਹ ਗਲਤ ਕਰ ਰਹੀ ਹੈ। ਤੇ ਬੀਜੇਪੀ ਦੇ ਵੱਡੇ ਆਗੂ ਹਰਜੀਤ ਗਰੇਵਾਲ ਨੇ ਇਹ ਵੀ ਕਿਹਾ ਵੀ ਜੇਕਰ ਸਾਡੇ ਗੁਰੂ ਤੇਗ ਬਹਾਦਰ ਨਾ ਹੁੰਦੇ, ਅਸੀਂ ਪੰਜਾਬੀ ਨਾ ਹੁੰਦੇ, ਤੇ ਕੰਗਣਾ ਨੇ ਵੀ ਹੁਣ ਨੂੰ ਬੁਰਕਾ ਪਾਇਆ ਹੁੰਦਾ ਤੇ ਕੰਗਣਾ ਵੀ ਇਸ ਤਰ੍ਹਾਂ ਹੁਣ ਨਹੀਂ ਸੀ ਘੁੰਮਦੀ ਫਿਰਦੀ ਹੋਣੀ। ਇਹ ਗੱਲ ਬੀਜੇਪੀ ਦੇ ਆਗੂ ਹਰਜੀਤ ਗਰੇਵਾਲ ਨੇ ਆਖੀ ਹੈ। ਹੁਣ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ।